ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰੇਲੂ ਇਲਾਜ ਚ ਅੱਜ ਫਿਰ ਇੱਕ ਜ਼ਬਰਦਸਤ ਫਾਰਮੂਲਾ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦਾ ਫਾਰਮੂਲਾ ਉਹਨਾਂ ਤਮਾਮ ਬੱਚੀਆਂ ਵਾਸਤੇ, ਮਾਤਾਵਾਂ ਭੈਣਾਂ ਵਾਸਤੇ ਜੋ ਚਾਹੁੰਦੀਆਂ ਹੈ ਕਿ ਚਿਹਰੇ ਦੇ ਉੱਤੇ ਨਿਖਾਰ ਆ ਜਾਏ, ਸਾਂਵਲਾਪਨ ਦੂਰ ਹੋ ਜਾਏ ਔਰ ਸਕਿਨ ਜਿਹੜੀ ਹੈ Soft ਹੋ ਜਾਏ। ਠੀਕ ਹੈ, ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਹੈ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਕਰੀਮਾਂ ਬਣਾਉਂਦੀਆਂ ਔਰ ਉਹਨਾਂ ਕਰੀਮਾਂ 'ਚ ਅਕਸਰ ਤਕਲੀਫ ਕਿਆ ਹੋ ਜਾਂਦੀ ਹੈ ਕਿ ਮੈਕਸਿਮਮ ਕੈਮੀਕਲ ਬੇਸਡ ਕਰੀਮਾਂ ਹੁੰਦੀਆਂ, ਕਈਆਂ 'ਚ ਮਰਕਰੀ ਤੱਕ ਪਾਇਆ ਹੁੰਦਾ ਹੈ, ਜੋ ਕਿ ਸਕਿਨ ਨੂੰ ਫਾਇਦਾ ਦੇਣ ਦੀ ਬਜਾਏ ਨੁਕਸਾਨ ਜ਼ਿਆਦਾ ਕਰ ਜਾਂਦੀਆਂ। ਅੱਜ ਮੈਂ ਆਪਣੀ ਡਾਇਰੀ ਵੈਸੇ ਹੀ ਫੋਲ ਰਿਹਾ ਸੀਗਾ, ਮੈਂ ਕਿਹਾ ਕੋਈ ਨਾ ਕੋਈ ਵਧੀਆ ਜਿਹਾ ਅਚੂਕ ਚੀਜ਼, ਕਿਉਂਕਿ ਮੈਂ ਆਪਣੀ ਡਾਇਰੀ 'ਚ ਉਹੀ ਚੀਜ਼ਾਂ ਨੋਟ ਕਰਦਾ ਜਿਨ੍ਹਾਂ ਨੂੰ ਅਜ਼ਮਾਇਆ ਹੁੰਦਾ। ਤੇ ਬਹੁਤ ਟਾਈਮ ਤੋਂ ਮੈਨੂੰ ਇੱਕ ਰੈਗੂਲਰ ਡਿਮਾਂਡ ਆ ਰਹੀ ਸੀ ਕਿ ਜੀ ਤੁਸੀਂ ਕੋਈ ਚਿਹਰੇ ਦੇ ਉੱਤੇ ਨਿਖਾਰ ਵਾਸਤੇ, ਕੋਈ ਸਾਂਵਲੇਪਨ ਨੂੰ ਦੂਰ ਕਰਨ ਵਾਸਤੇ ਕੋਈ ਨਾ ਕੋਈ ਨੈਚੁਰਲ ਚੀਜ਼ ਦੱਸੋ ਤੁਸੀਂ। ਤੇ ਮੈਨੂੰ ਲੱਭ ਨਹੀਂ ਰਹੀ ਸੀ, ਅੱਜ ਅਚਾਨਕ ਹੀ ਉਹ ਮਿਲ ਗਈ। ਉਹ ਮੈਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਸਭ ਦੀ ਮੁਰਾਦ ਵੀ ਪੂਰੀ ਹੋ ਜਾਏਗੀ ਔਰ ਗੱਲ ਵੀ ਬਣ ਜਾਏਗੀ ਔਰ ਵੀਡੀਓ ਵੀ ਬਣ ਜਾਏਗਾ। ਠੀਕ ਹੈ, ਤੇ ਮੈਂ ਤੁਹਾਨੂੰ ਉਹ ਫਾਰਮੂਲਾ ਦੱਸਦਾ ਫਟਾਫਟ, ਵੀਡੀਓ ਆਪਾਂ ਲੰਬਾ ਨਹੀਂ ਕਰਾਂਗੇ। ਇਸ ਚੀਜ਼ ਵਾਸਤੇ, ਇਸ ਕੰਮ ਵਾਸਤੇ ਸਿਰਫ ਦੋ ਚੀਜ਼ਾਂ ਦੀ ਜ਼ਰੂਰਤ ਪਏਗੀ, ਜਿਹਦੇ ਨਾਲ ਰੰਗ ਜਿਹੜਾ ਹੈ ਉਹਦੇ 'ਚ ਨਿਖਾਰ ਆਏਗਾ, ਜਿਨ੍ਹਾਂ ਦੇ ਹਲਕੇ ਫੁਲਕੇ ਕੋਈ ਦਾਗ ਧੱਬੇ ਜਾਂ ਕੋਈ ਪਿੰਪਲਸ ਕਰਕੇ ਹੈ ਉਹ ਵੀ ਠੀਕ ਹੋ ਜਾਣਗੇ। ਠੀਕ ਹੈ, ਸਕਿਨ ਬਹੁਤ Soft, ਕੋਮਲ ਤਵਚਾ ਹੋ ਜਾਏਗੀ। ਠੀਕ ਹੈ, ਔਰ ਕਿੰਨੇ ਦਿਨਾਂ 'ਚ? ਵਿਦਇਨ 2 ਵੀਕਸ, 2 ਹਫ਼ਤੇ ਦੇ ਅੰਦਰ ਅੰਦਰ ਜ਼ਬਰਦਸਤ ਰਿਜ਼ਲਟ ਮਿਲੇਗਾ। ਔਰ ਜਦੋਂ 2 ਹਫ਼ਤੇ 'ਚ ਰਿਜ਼ਲਟ ਆਣਾ ਸ਼ੁਰੂ ਹੋ ਜਾਏਗਾ, ਤੁਸੀਂ ਫਿਰ ਉਹਨੂੰ ਆਪਣੇ ਆਪ ਕੰਟੀਨਿਊ ਕਰੋਗੇ ਜਦੋਂ ਆਪ ਸਾਹਮਣੇ ਤੁਹਾਨੂੰ ਰਿਜ਼ਲਟ ਨਜ਼ਰ ਆਏਗਾ। ਰਾਈਟ, ਕੀ ਕਰਨਾ ਹੈ ਇਹਦੇ ਵਾਸਤੇ? ਤੁਹਾਨੂੰ 4 ਬਦਾਮ ਚਾਹੀਦੇ ਹੈ ਔਰ 2 ਤੋਂ 2.5 ਚਮਚ ਦੁੱਧ ਚਾਹੀਦਾ ਹੈ। ਮੱਝ ਦਾ ਮਿਲ ਜਾਏ, ਗਾਂ ਦਾ ਮਿਲ ਜਾਏ, ਕੋਈ ਇਸ਼ੂ ਨਹੀਂ, ਵੈਸੇ ਮੱਝ ਦਾ ਲੈ ਲਓ ਜ਼ਿਆਦਾ ਬਿਹਤਰ ਹੈ ਇਸ ਮਾਮਲੇ 'ਚ। ਠੀਕ ਹੈ, ਤੇ ਕੀ ਕਰਨਾ ਹੈ ਜੀ, ਸਵੇਰੇ ਤੁਸੀਂ 4 ਬਦਾਮ ਨੂੰ ਪਾਣੀ 'ਚ ਭਿਉਂ ਦੇਣਾ। ਸਵੇਰੇ, ਰਾਤੀ ਨਹੀਂ, ਸਵੇਰੇ ਸਵੇਰੇ 4 ਬਦਾਮ ਪਾਣੀ 'ਚ ਭਿਉਂ ਕੇ ਔਰ ਸ਼ਾਮੀ ਤੁਸੀਂ ਉਹਦਾ ਛਿਲਕਾ ਉਤਾਰ ਲੈਣਾ ਔਰ 2 ਚਮਚ ਮੱਝ ਦਾ ਦੁੱਧ ਲੈ ਕੇ ਉਹਦੇ ਨਾਲ ਨਾ ਅੱਛੀ ਤਰ੍ਹਾਂ ਉਹਨੂੰ ਘੋਟ ਕੇ ਤੇ ਉਹਦਾ ਪੇਸਟ ਬਣਾ ਲੈਣਾ, ਬਾਰੀਕ ਪੇਸਟ, ਇੱਕਦਮ ਮੁਲਾਇਮ ਪੇਸਟ ਬਣਾ ਕੇ ਔਰ ਉਹਨੂੰ ਆਪਣੇ ਚਿਹਰੇ ਦੇ ਉੱਤੇ ਲਗਾ ਲੈਣਾ। ਠੀਕ ਹੈ, ਪੂਰਾ ਚਿਹਰੇ ਦੇ ਉੱਤੇ ਲਗਾ ਕੇ ਔਰ ਸੋ ਜਾਓ। ਓਵਰਨਾਈਟ ਲਗਾ ਕੇ ਰੱਖਣਾ, ਪੂਰੀ ਰਾਤ ਲਗਾ ਕੇ ਰੱਖੋ, ਕੋਈ ਇਸ਼ੂ ਨਹੀਂ। ਠੀਕ ਹੈ, ਔਰ ਸਵੇਰੇ ਸਾਫ਼ ਪਾਣੀ ਨਾਲ ਚਿਹਰਾ ਧੋ ਲਓ। ਸਵੇਰੇ ਉੱਠ ਕੇ ਉਹਦੇ 'ਚ ਚਾਹੋ ਤੇ ਗੁਲਾਬ ਜਲ ਥੋੜਾ ਜਿਹਾ ਮਿਲਾ ਕੇ ਤਾਂ ਵੀ ਚਿਹਰੇ ਨੂੰ ਪਾਣੀ ਨਾਲ ਧੋ ਸਕਦੇ ਹੋ, ਹੋਰ ਵੀ ਕਮਾਲ ਹੋ ਜਾਏਗੀ। ਜੇ ਗੁਲਾਬ ਜਲ ਨਹੀਂ ਹੈ ਤਾਂ ਵੀ ਚੱਲੇਗਾ, ਕੋਈ ਇਸ਼ੂ ਨਹੀਂ ਹੈ। ਠੀਕ ਹੈ, ਇਸ ਚੀਜ਼ ਨੂੰ, ਇਸ ਫਾਰਮੂਲੇ ਨੂੰ ਤੁਸੀਂ 2 ਹਫ਼ਤੇ ਜਦੋਂ ਕਰੋਗੇ, ਵਾਕਈ ਚਿਹਰੇ ਦੇ ਉੱਤੇ ਰੰਗਤ ਹੀ ਅਲੱਗ ਆ ਜਾਏਗੀ। ਮੈਂ ਤਾਂ ਕਹਿੰਦਾ ਫੋਟੋ ਖਿੱਚ ਕੇ ਰੱਖ ਲੈਣਾ, ਇੱਕ ਫੋਟੋ ਪਹਿਲਾਂ same position, same condition, same atmosphere 'ਚ ਔਰ ਇੱਕ ਫੋਟੋ 15 ਦਿਨਾਂ ਬਾਅਦ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਠੀਕ ਹੈ, ਫਿਲਟਰ ਨਾ ਲਗਾਣਾ, ਰਾਈਟ। ਤੇ ਇਹ ਤੁਸੀਂ ਕਰੋ, ਡੈਫੀਨਿਟਲੀ ਗੱਲ ਬਣੇਗੀ। ਔਰ ਸ਼ੇਅਰ ਕਰਨਾ ਨਾ ਭੁੱਲਣਾ ਤਾਂ ਕਿ ਹਰ ਮਾਤਾ, ਭੈਣ ਔਰ ਬੱਚੀ ਤੱਕ ਇਹ ਵੀਡੀਓ ਪਹੁੰਚੇ, ਉਹਨਾਂ ਦਾ ਫਾਇਦਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। God bless you.